ਮੇਰਾ ਬੱਚਾ ਲਿਆ ਦੋ, ਮੇਰਾ ਬੱਚਾ ਲਿਆ ਦੋ।
ਸ਼ਾਹੀ ਸ਼ਹਿਰ ਪਟਿਆਲਾ ਉਸ ਸਮੇਂ ਤੜਕਸਾਰ ਦਹਿਲਾ ਗਿਆ, ਜਦੋਂ ਇੱਕ 14 ਸਾਲਾ ਬੱਚੇ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਮੁਤਾਬਕ ਪਟਿਆਲਾ ਦੇ ਆਨੰਦ ਨਗਰ B ਗਲੀ ਨੰਬਰ 6 'ਚ 14 ਸਾਲ ਦੇ ਬੱਚੇ ਦਾ ਕਤਲ ਕਰ ਦਿੱਤਾ ਗਿਆ। ਪੀੜਿਤ ਪਰਿਵਾਰ ਨੇ ਬੱਚੇ ਦੇ ਚਾਚੇ ਤੇ ਕਤਲ ਕਰਨ ਦਾ ਇਲਜ਼ਾਮ ਲਗਾਇਆ। ਦੱਸ ਦਈਏ ਕਿ ਗਵਾਂਢੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਨੌਜਵਾਨ ਦੀ ਮਾਂ ਸਵੇਰੇ ਸੈਰ ਤੇ ਗਈ ਹੋਈ ਸੀ ਤੇ ਪਿਤਾ ਸਵੇਰੇ ਆਪਣੇ ਕੰਮ ਤੇ ਗਿਆ ਹੋਇਆ ਸੀ। ਨੌਜਵਾਨ ਕੋਲ ਉਸ ਦੇ ਤਿੰਨ ਚਾਚੇ ਸਨ, ਜਿਨ੍ਹਾਂ ਨੇ ਉਸ ਨੌਜਵਾਨ ਨੂੰ ਕਿਸੇ ਤਿੱਖੀ ਚੀਜ਼ ਦੇ ਨਾਲ ਪੇਟ ਦੇ ਵਿੱਚ ਵਾਰ ਕੀਤੇ, ਜਿਸ ਨਾਲ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਨੌਜਵਾਨ ਦੀ ਮੌਤ ਦਾ ਕੋਈ ਕਾਰਨ ਹਾਲੇ ਤੱਕ ਪਤਾ ਨਹੀਂ ਲੱਗ ਸਕਿਆ। ਇਸ ਮਾਮਲੇ ਮਗਰੋਂ ਮੁਲਜ਼ਮ ਫਰਾਰ ਦੱਸਿਆ ਜਾ ਰਿਹਾ ਹੈ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ। Star News Punjabi TV ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ।
ਕੀ ਨਾਮ ਹੈ ਜੀ?
ਹਰਪ੍ਰੀਤ ਕੌਰ ਹੈ ਜੀ।
ਹਰਪ੍ਰੀਤ ਜੀ, ਕੀ ਹੋਇਆ ਉਦੋਂ?
ਇੱਧਰ ਦੇਖੋ।
ਕੀ ਹੋਇਆ ਜੀ, ਸਵੇਰੇ ਅਸੀਂ ਸੁੱਤੇ ਪਏ ਸੀ ਘਰ, ਮੇਰੀ ਭੈਣ ਦਾ ਫੋਨ ਆਇਆ ਵੀ ਸ਼ਰਨ ਨੂੰ ਮਾਰਿਆ, ਚਾਕੂਆਂ ਨਾਲ ਮਾਰਿਆ। ਅਸੀਂ ਆਏ, ਮੈਂ ਭੱਜੀ ਭੱਜੀ ਆਈ, ਆ ਕੇ ਦੇਖਿਆ ਕਮਰੇ ਵਿੱਚ ਸਾਰਾ ਖੂਨੋ ਖੂਨ ਹੋਇਆ ਪਿਆ ਸੀ ਕਮਰਾ। ਮੁੰਡਾ ਸਾਡਾ ਖਤਮ ਸੀਗਾ। ਚਾਕੂ ਉਹਦੇ ਪੇਟ ਵਿੱਚੋਂ ਮੇਰੀ ਭੈਣ ਨੇ ਖੁਦ ਕੱਢਿਆ। ਮੁੰਡਾ ਖਤਮ ਸੀਗਾ, ਡੈੱਡ ਸੀਗਾ। ਮੈਂ ਵੀ ਹੱਥ ਲਾ ਕੇ ਦੇਖਿਆ, ਇਹ ਸਾਰੇ ਮੈਨੂੰ ਖਿੱਚ ਕੇ ਬਾਹਰ ਲੈ ਆਏ। ਬੈੱਡ ਤੇ ਖੂਨੋ ਖੂਨ ਸੀਗਾ ਉਹ। ਘਰ ਕੌਣ ਸੀਗਾ? ਇਹਦੇ ਤਿੰਨੋਂ ਚਾਚੇ ਘਰ ਸੀ। ਜੋਨੀ ਨੇ ਚਾਕੂ ਮਾਰਿਆ, ਇਹ ਇਕੱਲੇ ਬੰਦੇ ਦਾ ਕਾਂਡ ਨਹੀਂ ਹੈ। ਇਹ ਇਹਨਾਂ ਦਾ ਕੋਈ ਗੈਂਗ ਹੈ ਜਾਂ ਇਹਦੇ ਨਾਲ ਦੋ ਚਾਰ ਬੰਦੇ ਹੋਰ ਨੇ। ਇਹ ਇਕੱਲਾ ਜੋਨੀ ਨਹੀਂ ਮਾਰ ਸਕਦਾ।
ਜੋਨੀ, ਹੈਪੀ, ਮੋਨੂ, ਤਿੰਨੇ ਨਾਲ ਨੇ ਵਿੱਚ ਨੇ।
ਇਹ ਤਿੰਨੋਂ ਭਰਾਵਾਂ ਦਾ ਰਲ ਕੇ ਕੰਮ ਹੈ।
ਕਿੰਨੇ ਸਾਲ ਦਾ ਬੱਚਾ ਸੀ?
13 ਸਾਲ ਦਾ ਬੱਚਾ ਜੀ।
13 ਸਾਲ ਦਾ ਜੀ, ਸਾਡਾ 13 ਸਾਲ ਦਾ ਬੱਚਾ ਮਰਿਆ।
13 ਸਾਲ ਦਾ ਬੱਚਾ ਸਾਡਾ।
ਮੰਮੀ ਡੈਡੀ ਕਿੱਧਰ ਸੀ ਇਹਨਾਂ ਦੇ?
ਮੰਮੀ ਇਹਦੀ ਸੈਰ ਕਰਨ ਗਈ ਸੀ, ਉਹਨੂੰ ਥਾਇਰਾਇਡ ਦੀ ਸੈਰ ਦੱਸੀ ਹੈ ਡਾਕਟਰ ਨੇ।
ਬੋਲੋ ਨੰਬਰ ਤੁਹਾਨੂੰ ਭੇਜਿਆ।
ਡੈਡੀ ਇਹਦੇ ਡਿਊਟੀ ਗਏ ਹੋਏ ਸੀ, 6:30 ਵਜੇ ਦੀ ਡਿਊਟੀ ਸ਼ੁਰੂ ਸੀ।
706
ਇਹ ਉਸ ਤੋਂ ਪਿੱਛੋਂ ਹੀ ਇਹਨੇ ਦਾਅ ਲਾਇਆ ਔਰ ਬੱਚਾ ਸਾਡਾ ਮਾਰ ਗਿਆ।
97।
ਸਵੇਰੇ ਕਿੰਨੇ ਵਜੇ ਦੀ ਗੱਲ ਹੈ?
ਇਹ ਸਵੇਰੇ 7 ਵਜੇ ਤੋਂ ਲੈ ਕੇ 7:30 ਦੇ ਵਿੱਚ ਵਿੱਚ ਦੀ ਗੱਲ ਹੈ ਜੀ।
ਕੀ ਨਾਮ ਹੈ ਭਾਜੀ ਆਪਣਾ?
ਮੇਰਾ ਨਾਮ ਜੀਤ ਹੈ ਜੀ।
ਜੀਤ ਜੀ, ਕੀ ਹੋਇਆ ਉਰੇ ਜੀ?
ਇੱਧਰ ਦੇਖਿਓ, ਇੱਧਰ ਦੇਖਿਓ, ਇੱਧਰ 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 ਦੇਖਣਾ।
ਮੈਂ ਨਾ ਜੀ ਸੁੱਤਾ ਪਿਆ ਸੀਗਾ ਜੀ ਘਰੇ, ਸਾਨੂੰ ਕੁਛ ਨਹੀਂ ਪਤਾ ਜੀ। ਮੈਨੂੰ ਸਿਰਫ ਇੱਕਦਮ ਮੰਮੀ ਨੇ ਵੀ ਨਹੀਂ ਦੱਸ ਕੇ ਆਈ, ਸਾਡੇ ਘਰੇ ਕੈਮਰੇ ਲੱਗੇ ਹੋਏ, ਜੇ ਤੁਸੀਂ ਦੇਖ ਲਿਓ। ਮਾਮਾ ਆ ਕੇ ਫਟਾਫਟ ਗੇਟ ਖੜਕਾਇਆ, ਕਹਿੰਦਾ ਓਏ ਤੈਨੂੰ ਪਤਾ ਨਹੀਂ ਲੱਗਿਆ ਕਾਂਡ ਹੋ ਗਿਆ। ਮੈਂ ਕਿਹਾ ਮਾਮੇ ਕੀ ਹੋਇਆ? ਕਹਿੰਦਾ ਐਵੇਂ ਐਵੇਂ ਸ਼ਰਨ ਦੇ ਚਾਕੂ ਮਾਰਤੇ, ਉਹਨੂੰ ਛੁਰੇ ਮਾਰਤੇ, ਸ਼ਰਨ ਨੂੰ ਮਾਰਤਾ। ਮੈਂ ਕਿਹਾ ਕਿੰਨੇ? ਮਾਮਾ ਭੱਜ ਗਿਆ ਜੀ ਪਿੱਛੋਂ ਮੋਟਰਸਾਈਕਲ ਚੱਕ ਕੇ। ਮੈਂ ਆਇਆ ਫਟਾਫਟ, ਦੇਖਿਆ ਕਿ ਜੀ ਮੇਰੀ ਮਾਸੀ ਦਾ ਦੇਵਰ ਹੈ ਜਿਹਦਾ ਨਾਮ ਹੈ ਜੋਨੀ, ਜੋਨੀ ਜਿਹਦਾ ਨਾਮ ਹੈ ਜੀ, ਉਹ ਅੰਦਰੋਂ ਟੱਪ ਕੇ ਉੱਪਰੋਂ ਗਿਆ। ਮਾਸੜ ਕੰਮ 'ਤੇ ਸੀਗਾ, ਮਾਸੀ ਮੇਰੀ ਸੈਰ ਕਰਦੀ ਸੀਗੀ ਬਾਹਰ ਗਲੀ 'ਚ, ਡਾਕਟਰ ਨੇ ਥਾਇਰਾਇਡ ਦੀ ਸੈਰ ਦੱਸੀ ਵੀ ਹੈ। ਉਹ ਉੱਪਰੋਂ ਗਿਆ ਪੌੜੀਆਂ ਦੇ ਵਿੱਚੋਂ ਜਾ ਕੇ ਹਥਿਆਰ ਚਾਕੂ ਨਾਲ ਉਹਦਾ ਗਲਾ ਵੱਢਿਆ ਮੇਰੇ ਭਰਾ ਦਾ, ਸ਼ਰਨ ਦਾ। ਉਹਨਾਂ ਦਾ ਭਰਾ ਜੋਨੀ, ਹੈਪੀ, ਮੋਨੂ, ਇਹ ਤਿੰਨੇ ਜਾਣੇ ਘਰੇ ਸੀਗੇ ਜੀ। ਉਹ ਆ ਕੇ ਉੱਪਰੋਂ ਟੱਪ ਕੇ ਨਹਾ ਕੇ ਗਿਆ ਘਰੋਂ। ਇਹ ਤਿੰਨੇ ਜਾਣੇ ਘਰੇ ਸੀਗੇ, ਹੈਪੀ, ਮੋਨੂ ਤੇ ਜੋਨੀ।
ਇਹ ਤਿੰਨੇ ਜਾਣੇ ਵਿੱਚ ਘਰੇ ਸੀਗੇ। ਸਾਨੂੰ ਤਾਂ ਸਾਡੀ ਬਣਦੀ ਕਾਰਵਾਈ, ਇਨਸਾਫ ਚਾਹੀਦਾ। ਸਾਡਾ ਛੋਟਾ ਜਿਹਾ 13 ਸਾਲ ਦਾ ਬੱਚਾ ਮਰਿਆ। ਸਾਡਾ 13 ਸਾਲ ਦਾ ਬੱਚਾ ਮਰਿਆ ਜੀ।
ਉਹਨਾਂ ਦਾ ਵੀ ਹੱਥ ਹੈ ਵਿੱਚ, ਉਹਨਾਂ ਦਾ ਵੀ ਹੱਥ।
ਉਹਨਾਂ ਦਾ।
ਨਮਸਕਾਰ, Star News Punjabi TV ਦੇਖਣ ਵਾਲਿਆਂ ਦਾ ਸਵਾਗਤ ਹੈ। ਮੈਂ ਦਵਿੰਦਰ ਵਰਮਾ ਲੈ ਕੇ ਆ ਰਿਹਾ ਲਾਈਵ ਟੀਵੀ ਪ੍ਰੋਗਰਾਮ ਚਮਕਦੇ ਸਿਤਾਰੇ, ਜਿਸ ਵਿੱਚ ਮੈਂ ਤੁਹਾਡੀ ਹਰ ਸਮੱਸਿਆ ਦਾ ਸਮਾਧਾਨ ਇੱਕ ਫੋਨ ਕਾਲ ਦੇ ਵਿੱਚ ਕਰਾਂਗਾ। ਸੋ ਦੇਖਣਾ ਨਾ ਭੁੱਲਣਾ ਲਾਈਵ ਟੀਵੀ ਪ੍ਰੋਗਰਾਮ ਚਮਕਦੇ ਸਿਤਾਰੇ, ਰੋਜ਼ਾਨਾ ਸ਼ਾਮ 8 ਤੋਂ 8:30।